ਸਭਾ ટીਚਾ ਕਲੀਅਰ ਹੋਣਾ ਚਾਹੀਦਾ ਔਰ ਇਨਸਾਫ ਲੈ ਕੇ ਹਟਾ ਕੇ ਜੋ ਮਰਜ਼ੀ ਹੋ ਜੇ ਤੁਹਾਡੇ ਨਾਲ ਵਾਦਾ ਹੈ ਇਸ ਕੱਲ ਦਾ ਬਿਲਕੁਲ ਘਬਰਾਓ ਨਾ ਬਿਲਕੁਲ ਇਸ ਗੱਡੀ ਤੇ ਨਾ ਕਰੋ ਤੁਹਾਡੇ ਨਾਲ ਹੈ ਅਡਤੀ ਸਾਹਿਬ ਆਪਣੇ ਵਿੱਚ ਆਏ ਹੈ ਕਿਰਪਾ ਕਰਕੇ ਆਪ ਇਹਨਾਂ ਦੀ ਗੱਲ ਸੁਣੀਏ ਔਰ ਮੈਂ ਬਾਈ ਨੂੰ ਵੀ ਤਹਿਸੀਲਦਾਰ ਮੈਮ ਵੀ ਆਏ ਹੈ ਮੈਂ ਇਹਨਾਂ ਨੂੰ ਮੈਂ ਮੁਲਾਜ਼ਮਾਂ ਨੂੰ ਇੱਕ ਬੇਨਤੀ ਕਰਦੀ ਹਾਂ ਨਿਮਰਤਾ ਸਹਿਤ ਦੱਸਣਾ ਚਾਹਣੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦੋ ਦਿਨਾਂ ਦਾ ਅਲਟੀਮੇਟਮ ਦੇ ਰਹੇ ਹੈ ਅਸੀਂ ਮਜਬੂਰ ਹੋ ਗਏ ਆ ਜੀ ਗੱਲ ਕਰਨਾ ਨਹੀਂ ਚਾਹੁੰਦੇ ਪਰ ਇਹਨਾਂ ਨੇ ਐਡਾ ਧੱਕਾ ਕੀਤਾ ਕਿ ਅਸੀਂ ਆਲਟੀਮੇਟਮ ਦੇਣ ਤੇ ਮਜਬੂਰ ਹੋ ਰਹੇ ਆ ਲੋਕਤੰਤਰ ਦਾ ਕਹਾਣ ਚ ਕਹਾਣ ਹੋਇਆ ਹੈ ਔਰ ਇਹਨਾਂ ਲੋਕਾਂ ਨੇ ਕੀਤਾ ਹੈ ਪੁਲਿਸ ਪ੍ਰਸ਼ਾਸਨ ਨੇ ਲੋਕਤੰਤਰ ਦਾ ਕਹਾਣ ਕੀਤਾ ਗਗਨ ਨਾਲ ਇੰਨਾ ਧੱਕਾ ਕਰਕੇ ਇਹ ਸਾਡੇ ਵਿੱਚ ਆਏ ਆ ਕਿਰਪਾ ਕਰਕੇ ਇਹਨਾਂ ਦੀ ਆਪਾਂ ਗੱਲ ਸੁਣੀਏ ਦੋ ਦਿਨਾਂ ਦਾ ਆਲਟੀਮੇਟਮ ਹੈ ਜੇ ਪੰਤੀ ਕਾਰਵਾਈ ਨਾ ਕੀਤੀ ਗਈ ਤਾਂ ਬਹੁਤ ਇੱਕ ਵੱਡੇ ਪੱਤਰ ਤੇ ਨਲਾਇਆ ਜਾਊਗਾ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਵਿੱਚ ਮੈਂ ਬੇਨਤੀ ਕਰਦੀ ਹਾਂ ਕਿ ਕਾਰਵਾਈ ਕੀਤੀ ਜਾਵੇ ਤੇ ਗਗਨ ਨੂੰ ਬਣਦਾ ਇਨਸਾਫ ਮਿਲੇ ਸਾਡੀ ਇਹ ਮੰਗ ਹੈ ਲਓ ਜੀ